ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ ਤੇ ਤੁਸੀਂ ਦੇਖਦੇ ਪਏ ਹੋ ਮੇਰੇ ਨਾਲ ਤਸਵੀਰਾਂ ਜੋ ਕਿ ਅੰਮ੍ਰਿਤਸਰ ਤੋਂ ਜੰਮੂ ਹਾਈਵੇ ਦੀਆਂ ਨੇ। ਤੁਹਾਨੂੰ ਦੱਸ ਦਈਏ ਕਿ ਇਹ ਗੱਲ ਅਸੀਂ ਕਦੇ ਵੀ ਨਹੀਂ ਕਹਿ ਸਕਦੇ ਕਿ ਤੀਹ ਤਰੀਕ ਦੇ ਬੰਦ ਦੀ ਕਾਲ ਦਾ ਕੋਈ ਅਸਰ ਨਹੀਂ ਹੋਇਆ। ਤੁਸੀਂ ਦੇਖਦੇ ਪਏ ਹੋ ਤਸਵੀਰਾਂ ਦੇ ਵਿੱਚ ਕਿ ਪੂਰੀ ਤਰ੍ਹਾਂ ਜੰਮੂ ਕਸ਼ਮੀਰ ਹਾਈਵੇ, ਜੋ ਕਿ ਅੰਮ੍ਰਿਤਸਰ ਤੋਂ ਜੰਮੂ ਕਸ਼ਮੀਰ ਹਾਈਵੇ ਆ, ਪੂਰੀ ਤਰ੍ਹਾਂ ਜਿਹੜਾ ਆ ਬੰਦ ਪਿਆ ਹੋਇਆ ਆ ਤੇ ਕਿਸੇ ਤਰ੍ਹਾਂ ਦੀ ਵੀ ਕੋਈ ਵੀ ਆਵਾਜਾਈ ਜਿਹੜੀ ਏ ਅੱਗੇ ਨਹੀਂ ਲੰਘਦੀ ਪਈ। ਤੁਹਾਨੂੰ ਦੱਸ ਦਈਏ ਕਿ ਈਵਨ ਕਿ ਆਮ ਜਨਤਾ ਦੇ ਨਾਲ ਨਾਲ ਕਿਸਾਨਾਂ ਦੀਆਂ ਗੰਨਿਆਂ ਨਾਲ ਲੱਦੀਆਂ ਹੋਈਆਂ ਟਰਾਲੀਆਂ ਵੀ ਤੁਸੀਂ ਦੇਖੀਆਂ ਕਿ ਉਹ ਵੀ ਇੱਥੇ ਮੌਜੂਦ ਨੇ ਤੇ ਬਿਲਕੁਲ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਆਵਾਜਾਈ ਜਿਹੜੀ ਏ ਉਹ ਨਹੀਂ ਚੱਲ ਰਹੀ। ਬਹੁਤ ਥਾਵਾਂ ਦੇ ਉੱਤੇ ਜਿਹੜਾ ਆ ਉਹ ਕਿਸਾਨਾਂ ਦੇ ਨਾਕੇ ਲੱਗੇ ਹੋਏ ਨੇ। ਦੇਖਦੇ ਪਏ ਹੋ ਤਸਵੀਰਾਂ ਦੇ ਵਿੱਚ ਗੰਨਿਆਂ ਵਾਲੀਆਂ ਟਰਾਲੀਆਂ ਵੀ ਜਿਹੜੀਆਂ ਨੇ ਉਹ ਜਾਮ ਦੇ ਵਿੱਚ ਖੜੀਆਂ ਨੇ। ਗੰਨਿਆਂ ਵਾਲੀਆਂ ਟਰਾਲੀਆਂ ਲੈ ਕੇ ਕਿਸਾਨ ਮਿਲ ਦੇ ਲਈ ਸ਼ਾਇਦ ਨਿਕਲੇ ਹੋਣਗੇ, ਜਿੰਨਾ ਕਰਕੇ ਤੁਸੀਂ ਦੇਖਦੇ ਪਏ ਹੋ ਵੀ ਉਹ ਵੀ ਰਾਹ ਦੇ ਵਿੱਚ ਬੰਦ ਦਾ ਸ਼ਿਕਾਰ ਹੋਏ ਲੱਗਦੇ ਨੇ, ਕਿਉਂਕਿ ਬੰਦ ਜਿਹੜਾ ਆ ਉਹ ਤੀਹ ਤਰੀਕ ਦਾ ਐਲਾਨਿਆ ਗਿਆ ਸੀ ਤੇ ਬਹੁਤ ਸਾਰਾ ਜਿਹੜਾ ਆ ਕਿਸਾਨੀ ਅੰਦੋਲਨ ਜਿਹੜਾ ਚੱਲਦਾ ਪਿਆ ਆ, ਜਿਹਦੇ ਵਿੱਚ ਤਸਵੀਰਾਂ 'ਚ ਤੁਸੀਂ ਦੇਖਦੇ ਪਏ ਹੋ ਵੀ ਜੰਮੂ ਕਸ਼ਮੀਰ ਹਾਈਵੇ ਜਿਹੜਾ ਆ, ਨੈਸ਼ਨਲ ਹਾਈਵੇ ਪੂਰੀ ਤਰ੍ਹਾਂ ਜਿਹੜਾ ਬਲੌਕ ਕੀਤਾ ਹੋਇਆ ਹੈ। ਕਿਸੇ ਤਰ੍ਹਾਂ ਦੀ ਕੋਈ ਵੀ ਜਿਹੜੀ ਹੈ ਆਵਾਜਾਈ ਜਿਹੜੀ ਹੈ ਨਹੀਂ ਲੰਘ ਰਹੀ। ਤਸਵੀਰਾਂ ਲਗਾਤਾਰ ਤੁਸੀਂ ਸਾਡੇ ਨਾਲ ਦੇਖਦੇ ਪਏ ਹੋ ਆਪਣੀ ਸਕਰੀਨ ਦੇ ਉੱਤੇ, ਜਿਹਦੇ 'ਚ ਤੁਹਾਨੂੰ ਦੱਸ ਦਿੰਦੇ ਹਾਂ ਕਿ ਬਹੁਤ ਜ਼ਿਆਦਾ ਜਿਹੜਾ ਆ ਵੱਡਾ ਜਾਮ ਵੀ ਲੱਗ ਚੁੱਕਾ ਆ, ਪਰ ਕਿਤੇ ਨਾ ਕਿਤੇ ਜਿਹੜਾ ਆ ਬਹੁਤ ਜ਼ਿਆਦਾ ਜਿਹੜਾ ਆ ਉਹ ਦੁਕਾਨਾਂ ਜਿਹੜੀਆਂ ਨੇ ਉਹ ਬੰਦ ਨਜ਼ਰ ਆ ਰਹੀਆਂ ਨੇ। ਬਹੁਤ ਸਾਰੀ ਜਿਹੜੀ ਰੋਡ ਆ ਉਹ ਜਾਮ ਨਜ਼ਰ ਆ ਰਹੀ ਹੈ, ਕਿਸੇ ਵੀ ਤਰ੍ਹਾਂ ਦੀ ਕੋਈ ਵੀ ਚੀਜ਼ ਜਿਹੜੀ ਨਹੀਂ ਲੰਘਦੀ ਪਈ। ਪਰ ਜਿੱਥੇ ਕਿਸਾਨਾਂ ਨੇ ਕਿਹਾ ਸੀ ਕਿ ਐਂਬੂਲੈਂਸ ਨੂੰ ਜਿਹੜਾ ਆ ਲੰਘਣ ਦਿੱਤਾ ਜਾਵੇਗਾ, ਤਾਂ ਤੁਸੀਂ ਦੇਖਦੇ ਪਏ ਹੋ ਵੀ ਇੱਕ ਐਂਬੂਲੈਂਸ ਹੈ ਜਿਹੜੀ ਉਹ ਜਿਹੜੀ ਹੈ ਲੰਘਦੀ ਪਈ ਹੈ। ਐਂਬੂਲੈਂਸ ਨੂੰ ਲੰਘਣ ਵਾਸਤੇ ਜਿਹੜਾ ਆ ਰਸਤਾ ਦੇ ਦਿੱਤਾ ਗਿਆ ਆ। ਬਹੁਤ ਵਧੀਆ ਗੱਲ ਹੈ ਕਿ ਇਸ ਤਰ੍ਹਾਂ ਕਿਸੇ ਮਰੀਜ਼ ਨਾਲ ਨਹੀਂ ਹੋਣਾ ਚਾਹੀਦਾ। ਐਂਬੂਲੈਂਸ ਨੂੰ ਬਿਲਕੁਲ ਨਿਰਵਿਘਨ ਜਿਹੜਾ ਲੰਘਣ ਦਿੱਤਾ ਗਿਆ ਆ। ਬੱਸ ਸਟੈਂਡ ਦੀਆਂ ਤਸਵੀਰਾਂ ਜਾਂ ਜਿੱਥੇ ਵੀ ਬੱਸਾਂ ਖੜੀਆਂ ਨੇ ਉੱਥੇ ਦੀ ਉੱਥੇ ਹੀ ਖੜੀਆਂ ਹੋਈਆਂ ਨੇ। ਤੁਸੀਂ ਦੇਖਦੇ ਪਏ ਹੋ ਜਿਹਦੇ ਵਿੱਚ ਪੰਜਾਬ ਰੋਡਵੇਜ਼, ਪਨ ਬੱਸ, ਖਹਿਰਾ ਬੱਸ ਜਾਂ ਹੋਰ ਵੀ ਕਈ ਜਿਹੜੀਆਂ ਨੇ ਬੱਸਾਂ ਉਹ ਬੱਸ ਸਟੈਂਡ ਬਟਾਲਾ ਦੇ ਉੱਤੇ ਆਪਣੀ ਆਪਣੀ ਜਗ੍ਹਾ ਦੇ ਉੱਤੇ ਜਿਹੜੀਆਂ ਨੇ ਖੜੀਆਂ ਨਜ਼ਰ ਆਈਆਂ। ਬਿਲਕੁਲ ਵੀ ਕੋਈ ਬੱਸ ਕਿਸੇ ਵੀ ਪਾਸੇ ਨੂੰ ਨਹੀਂ ਚੱਲਦੀ ਪਈ। ਬੱਸ ਸਟੈਂਡ ਵੀ ਪੂਰੀ ਤਰ੍ਹਾਂ ਜਿਹੜਾ ਆ ਬੰਦ ਆ, ਕਿਸੇ ਤਰ੍ਹਾਂ ਦੀ ਕੋਈ ਆਵਾਜਾਈ ਨਜ਼ਰ ਨਹੀਂ ਆ ਰਹੀ। ਦੂਸਰੇ ਪਾਸੇ ਜੇ ਚਲੇ ਜਾਈਏ ਰੇਲਵੇ ਸਟੇਸ਼ਨ, ਰੇਲਵੇ ਸਟੇਸ਼ਨ ਦੇ ਉੱਤੇ ਵੀ ਕਿਸੇ ਤਰ੍ਹਾਂ ਦੀ ਕੋਈ ਵੀ ਚੰਦਾ ਚੌਂਕ ਨਜ਼ਰ ਨਹੀਂ ਆਈ। ਰੇਲਾਂ ਬਿਲਕੁਲ ਬੰਦ ਪਈਆਂ ਹੋਈਆਂ ਨੇ ਤੇ ਪੂਰੀ ਤਰ੍ਹਾਂ ਸਟੇਸ਼ਨ ਜਿਹੜਾ ਆ ਉਹ ਖਾਲੀ ਨਜ਼ਰ ਆਇਆ। ਤਸਵੀਰਾਂ ਜਿਹੜੀਆਂ ਨੇ ਉਹ ਤੁਹਾਨੂੰ ਲਗਾਤਾਰ ਜਿਹੜੀਆਂ ਨੇ ਬੰਦ ਦਾ ਜਿਹੜਾ ਆ ਉਹ ਦਿਖਾ ਰਿਹਾ ਕਿ ਬੰਦ ਨੂੰ ਕਿਵੇਂ ਦਾ ਜਿਹੜਾ ਆ ਉਹ ਮਾਹੌਲ ਬਣਿਆ ਹੋਇਆ ਆ। ਬੰਦ ਦੀ ਕਾਲ ਜਿਹੜੀ ਉਹ ਦਿੱਤੀ ਗਈ ਸੀ ਤੀਹ ਦਸੰਬਰ ਦੀ, ਚੜ੍ਹਦੇ ਸਾਲ ਤੋਂ ਪਹਿਲਾਂ, ਸਾਲ ਦੇ ਮੁੱਕਣ ਤਾਂ ਜਿਹੜਾ ਆ ਇੱਕ ਦਿਨ ਪਹਿਲਾਂ ਹੀ ਜਿਹੜਾ ਆ ਬੰਦ ਦਾ ਐਲਾਨ ਕਰ ਦਿੱਤਾ ਗਿਆ ਸੀ ਤੇ ਉਸ ਬੰਦ ਨੂੰ ਜਿਹੜਾ ਆ ਉਹ ਤੁਸੀਂ ਦੇਖਦੇ ਪਏ ਹੋ ਵੀ ਪੂਰੀ ਤਰ੍ਹਾਂ ਜਿਹੜਾ ਆ ਬੰਦ ਕਰ ਦਿੱਤਾ ਗਿਆ ਆ। ਪੂਰੀ ਤਰ੍ਹਾਂ ਜਿਹੜੇ ਸ਼ਹਿਰ, ਸਿਟੀ, ਦੁਕਾਨਾਂ, ਰੇਲਵੇ ਸਟੇਸ਼ਨ ਤੇ ਬੱਸ ਸਟੈਂਡ ਵਰਗੀਆਂ ਥਾਵਾਂ ਜਿਹੜੀਆਂ ਨੇ ਉਹ ਪੂਰੀ ਤਰ੍ਹਾਂ ਬੰਦ ਨੇ। ਇੱਥੋਂ ਤੱਕ ਕਿ ਹਰ ਤਰ੍ਹਾਂ ਦੀ ਜਿਹੜੀ ਹੈ ਸਰਵਿਸ ਉਹ ਅੱਜ ਦੇ ਦਿਨ ਦੇ ਵਿੱਚ ਬੰਦ ਨਜ਼ਰ ਆਈ। ਬਾਜ਼ਾਰਾਂ ਦਾ ਹਾਲ ਜਿਵੇਂ ਕਿ ਅਸੀਂ ਪਹਿਲਾਂ ਵੀ ਤੁਹਾਨੂੰ ਦੱਸ ਚੁੱਕੇ ਹਾਂ ਕਿ ਬਾਜ਼ਾਰ ਵੀ ਪੂਰੀ ਤਰ੍ਹਾਂ ਜਿਹੜੇ ਬੰਦ ਨਜ਼ਰ ਆ ਰਹੇ ਨੇ, ਕਿਸੇ ਤਰ੍ਹਾਂ ਦੀ ਕੋਈ ਵੀ ਦੁਕਾਨ ਜਿਹੜੀ ਹੈ ਉਹ ਸ਼ਹਿਰ ਦੇ ਵਿੱਚ ਖੁੱਲ੍ਹੀ ਨਜ਼ਰ ਨਹੀਂ ਆ ਰਹੀ। ਤਸਵੀਰਾਂ ਸਾਂਝੀਆਂ ਕੀਤੀਆਂ ਨੇ ਸਾਡੇ ਪੱਤਰਕਾਰ ਵਿੱਕੀ ਮਲਕ ਨੇ ਬਟਾਲਾ ਤੋਂ। ਬਣੇ ਰਹੋ ਇਸੇ ਤਰ੍ਹਾਂ DPC Punjabi ਤੇ ਤਾਂ ਕਿ ਤਾਜ਼ਾ ਤਰੀਨ ਖਬਰਾਂ ਤੁਹਾਡੇ ਤੱਕ ਪਹੁੰਚਦੀਆਂ ਰਹਿਣ ਤੇ ਹਰ ਪਹਿਲੂ ਦੀ ਜਾਣਕਾਰੀ ਤੁਹਾਡੇ ਤੱਕ ਪਹੁੰਚ ਸਕੇ। ਧੰਨਵਾਦ, ਮਿਲਦੇ ਹਾਂ ਕਿਸੇ ਹੋਰ ਖਬਰ ਦੇ ਨਾਲ, ਤਦ ਤੱਕ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਦਾ ਬਟਨ ਜ਼ਰੂਰ ਦਬਾ ਲਓ। ਧੰਨਵਾਦ।
ਜਿਹੜੀਆਂ ਮੰਗਾਂ ਦੇਸ਼ ਦੇ ਪ੍ਰਧਾਨ ਮੰਤਰੀ ਨੇ ਟੀਵੀ ਤੇ ਆਣ ਕੇ ਗੁਰਪੁਰਬ ਵਾਲੇ ਦਿਨ ਮੰਨ ਲਈਆਂ ਸੀ, ਅਸੀਂ ਕਹਿੰਦੇ ਵੀ ਉਹਨਾਂ ਨੂੰ ਲਾਗੂ ਕੀਤਾ ਜਾਏ, ਪਰ ਉਹ ਗੂੰਗਾ ਗ- ਬੋਲੀ ਜਿਹੜੀ ਸਰਕਾਰ ਆ ਉਹ ਹੋ ਕੇ ਬਹਿ ਗਈ ਆ। ਉਹਨਾਂ ਕੋਈ ਵੀ ਉਹ 'ਤੇ ਪ੍ਰੋਗਰੈਸ ਨਹੀਂ ਕੀਤੀ, ਕੋਈ ਲਾਗੂ ਨਹੀਂ ਕੀਤੀਆਂ। ਉਹ ਖਰੜੇ ਘਲਾਰ ਰਹੇ ਖੇਤੀਬਾੜੀ ਦੇ, ਤਰ੍ਹਾਂ ਤਰ੍ਹਾਂ ਦੇ ਉਹ ਹੱਥ ਕੰਡੇ ਵਰਤ ਕੇ ਤੇ ਉਹ ਸਾਨੂੰ ਬਰਬਾਦ ਕਰਨਾ ਚਾਹੁੰਦੇ ਆ। ਇਸ ਕਰਕੇ ਸਾਨੂੰ ਲਾਸਟ ਇਹ ਜਿਹੜਾ ਬੰਦ ਵਾਲੀ ਕਾਲ ਬਰੇ ਚ ਬਾਅਦ ਦੇ ਵਿੱਚ ਤੁਸੀਂ ਦੇਖ ਰਹੇ ਜੇ, ਸਾਨੂੰ ਮਹਿਸੂਸ ਹੁੰਦਾ ਵੀ ਅਸੀਂ ਇਹੋ ਜਿਹੇ ਕੰਮ ਨਾ ਕਰੀਏ, ਪਰ ਜਦੋਂ ਸਰਕਾਰ ਸਾਨੂੰ ਵੇਖਿਆ ਹੀ ਨਾ, ਸਾਨੂੰ ਦਸ ਮਹੀਨੇ ਫੇਰ ਬਾਰਡਰਾਂ ਤੇ ਹੋ ਕੇ ਬੈਠੇ ਆ ਤੇ ਉਹ ਸਾਡੇ ਨਾਲ ਗੱਲਬਾਤ ਨਹੀਂ ਸ਼ੁਰੂ ਕਰ ਰਹੀ। ਵੀ ਸਾਡਾ ਇੱਕ ਲੀਡਰ, ਕਿਸਾਨ ਲੀਡਰ ਜਿਹੜਾ ਜ਼ਿੰਦਗੀ ਮੌਤ ਦੀ ਲੜਾਈ ਲੜ ਰਿਹਾ, ਤੇ ਸਰਕਾਰ ਦਾ ਫਰਜ਼ ਬਣਦਾ ਵੀ ਆਪਣੇ ਜਿਹੜੇ ਆਵਾਮ ਆ, ਨਾਗਰਿਕ ਆ, ਉਹਨਾਂ ਦੀ ਗੱਲ ਸੁਣੇ, ਉਹਨਾਂ ਨਾਲ ਗੱਲਬਾਤ ਕਰੇ, ਉਹਨਾਂ ਨੂੰ ਹੱਲ ਕਰੇ। ਪਰ ਦੇਖ ਰਹੇ ਜੇ ਕਿੱਦਾਂ ਇਹ ਘਾਣ ਕਰ ਰਹੇ ਡੈਮੋਕ੍ਰੇਸੀ ਦਾ, ਗੋਲੇ ਮਾਰ ਰਹੇ, ਅ, ਅੱਥਰੂ ਗੈਸ ਸੁੱਟ ਰਹੇ ਆ। ਉਹਦੇ ਪ- ਰੋਸ ਵਜੋਂ ਲੋਕਾਂ ਦੇ ਵਿੱਚ ਵੀ ਬੜਾ ਵੱਡਾ ਰੋਸ ਆ ਤੇ ਤੁਸੀਂ ਵੇਖ ਰਹੇ ਜੇ ਇਹ ਲ- ਸਾਡਾ ਵੱਡਾ ਸਹਿਯੋਗ ਮਿਲ ਰਿਹਾ ਲੋਕਾਂ ਦਾ। ਲੋਕੀ ਆਪਣੇ ਆਪ ਅ, ਸਾਰੀਆਂ ਚੀਜ਼ਾਂ ਬੰਦ ਕਰਨਗੇ ਤੇ ਸੜਕਾਂ ਤੇ ਅਸੀਂ ਵੀ ਅਪੀਲ ਕਰਨੇ ਆ ਕਿ ਸੱਤ ਤੋਂ ਚਾਰ ਵਜੇ ਤੱਕ ਸਾਡਾ ਪ੍ਰੋਟੈਸਟ ਆ ਤੇ ਤੁਸੀਂ ਸਾਡਾ ਸਹਿਯੋਗ ਦੇ ਕੇ ਇਹ ਸਰਕਾਰ ਤਾਂ ਕਹਿ ਸਕਦੇ ਅਸੀਂ, ਜਾਂ ਕੋਈ ਵਿਆਹ ਕਿਸੇ ਨੇ ਰੱਖਿਆ ਜੀ, ਹਾਂਜੀ, ਉਹਦੇ ਵਿੱਚ ਆ, ਜਾਂ ਕੋਈ ਏਅਰਪੋਰਟ ਦੀ ਕਿਸੇ ਦੀ ਟਿਕਟ ਆ, ਇਹ ਸੇਵਾਵਾਂ ਵਿੱਚ ਆਉਂਦੀਆਂ ਜੀ। ਬਾਕੀ ਅਦਰਵਾਈਜ਼ ਲੋਕੀ ਸਾਨੂੰ ਬੜੀ ਵੱਖ ਜਿਹੜੀਆਂ ਯੂਨੀਅਨਾਂ, ਪਟਵਾਰੀ ਯੂਨੀਅਨ ਜਾਂ ਹੋਰ ਵੀ ਟ੍ਰੇਡ ਯੂਨੀਅਨਾਂ, ਬਿਜਲੀ ਬੋਰਡ ਯੂਨੀਅਨਾਂ, ਸਾਰਿਆਂ ਦੀ ਸਪੋਰਟ ਆ ਸਾਨੂੰ। ਤੇ ਉਹ ਆਪ ਮੁਹਾਰੇ ਇੱਥੇ ਵੀ ਕਈ ਸਾਡੇ ਉਹ ਮੁਲਾਜ਼ਮ ਦੂਜੇ ਉਹ ਸਾਡੇ 'ਚ ਹਾਜ਼ਰੀ ਭਰ ਰਹੇ ਆ ਵੀ ਜਿਹੜੇ ਸਾਨੂੰ ਉਹ ਸਪੋਰਟ ਕਰ ਰਹੇ ਆ। ਵੱਡਾ ਸਹਿਯੋਗ, ਤੁਹਾਨੂੰ ਰਿਪੋਰਟਾਂ ਆਈ ਜਾਣੀਆਂ ਜੀ ਮੀਡੀਆ ਨੂੰ ਸਾਰੀਆਂ, ਵੱਡੀ ਸਪੋਰਟ।
ਉਹ ਚੀਜ਼ਾਂ ਤੇ ਆਉਣਾ ਨਹੀਂ ਨਾ ਚਾਹੁੰਦੀ। ਜੇ ਸਰਕਾਰ ਨੇ ਅਹ, ਤਾਂ ਕਰਕੇ ਨਹੀਂ ਮੁੱਕਣ ਡਿਆ ਕਿ ਪਿਛਲੇ ਜਿਹੜਾ ਤੇਰਾਂ ਮਹੀਨੇ ਸੰਘਰਸ਼ ਦਿੱਲੀ ਚੱਲਿਆ ਸੀ, ਉਦੋਂ ਮੰਨ ਲਿਆ ਸੀਗਾ, ਮੰਨਣ ਤੋਂ ਬਾਅਦ ਚ ਉਹਨੂੰ ਲਾਗੂ ਕਰਨ ਤੋਂ ਮੁਨੱਕਰ ਹੋ ਗਈ ਆ। ਤਾਂ ਕਰਕੇ ਉਹ ਅਜੇ ਉਸੇ ਗੱਲ ਤੇ ਕਾਰਪੋਰੇਟ ਘਰਾਣਿਆਂ ਦੇ ਹੱਥਾਂ ਤੇ ਚੜ੍ਹੀ ਆ। ਮੋਦੀ ਤੇ ਦਿਖਾਵਾ ਹੈ ਇੱਕ, ਉਹ ਡਬਲਯੂ ਐਚ ਓ ਜਿਹੜੇ ਆਗੂ ਬੈਠੇ ਨੇ ਮਗਰ, ਉਹ ਨਹੀਂ ਇਹ ਕਿਸੇ ਸਿਰੇ ਲੱਗਣ ਦੇਣ ਡਏ। ਇਸ ਕਰਕੇ ਇਹ ਤਾਂ ਕਰਕੇ ਕਿਸੇ ਗੱਲ ਸਿਰੇ ਨਹੀਂ ਲੱਗਣ ਡਈ, ਪਰ।
ਜਿੱਦਾਂ ਅੱਗੇ ਕਿਸਾਨ ਬੈਠੇ ਰਹੇ ਨੇ ਲਗਾਤਾਰ, ਇਹ ਹੁਣ ਮ- ਮੰਗਾਂ ਮਨਾ ਕੇ ਉਹਨੂੰ ਲਾਗੂ ਕਰਵਾ ਕੇ ਹੀ ਮੁ- ਮੁੜਨਗੇ ਵਾਪਸੀ।
ਦੇਖੋ, ਮੈਂ ਤਾਂ ਅੱਗੇ ਕਿਹਾ ਵੀ ਮੋਦੀ ਨੇ ਗੁਰੂ ਨਾਨਕ ਸਾਹਿਬ ਜੀ ਦੇ ਜਨਮ ਦਿਨ ਤੇ ਅਣਖੜ ਨਾਲ ਵਾਅਦਾ ਕੀਤਾ ਸੀਗਾ ਵੀ ਮੈਨੂੰ ਭੁਲੇਖਾ ਲੱਗ ਗਿਆ, ਮੇਰੇ ਕੋਲ ਗਲਤੀ ਹੋ ਗਈ, ਮੈਂ ਐਸੇ ਕਿਸਾਨ ਕੌਮ ਨੂੰ ਸਮਝ ਨਹੀਂ ਸਕਿਆ। ਅੱਜ ਉਹ ਜਦੋਂ ਸਹੁੰ ਖਾ ਕੇ ਬੰਦਾ ਮੁੱਕਰਦਾ ਨਾ, ਮੈਂ ਸਮਝਦਾ ਵੀ ਗੁਰੂ ਗੋਬਿੰਦ ਸਿੰਘ ਜੀ ਦੇ ਵੇਲੇ ਔਰੰਗਜ਼ੇਬ ਮੁੱਕਰਿਆ ਸੀਗਾ ਤੇ ਵੇਖੋ ਕੀ ਹਾਲਾਤ ਨੇ, ਗੁਰੂ ਗੋਬਿੰਦ ਸਿੰਘ ਜੀ ਦੀ ਪੂਜਾ ਹੋ ਰਹੀ ਹੈ, ਅੱਜ ਵੀ ਹੋ ਰਹੀ ਹੈ, ਛੋਟੇ ਸਾਹਿਬ ਦੀ ਪੂਜਾ ਹੋ ਰਹੀ ਹੈ। ਕਿੱਥੇ ਗਿਆ ਔਰੰਗਜ਼ੇਬ? ਨਾ ਡੱਲੇਵਾਲ ਦਾ ਰਹਿਣਾ ਜੇ ਸ਼ਹੀਦ ਹੋ ਗਿਆ ਤੇ ਇਹ ਗੱਲ ਚੇਤੇ ਰੱਖਿਓ ਹਮੇਸ਼ਾ ਹੀ, ਹਮੇਸ਼ਾ ਨਾ ਜਾ ਨਾ ਡੱਲੇਵਾਲ ਦਾ ਰਹੂਗਾ। ਇਹਨੂੰ ਮੁੱਕਰਨਾ ਨਹੀਂ ਚਾਹੀਦਾ। ਕਾਨੂੰਨ ਕੀ ਸੀ ਵੀ ਹੁਣ ਉਹ ਆਪਣੇ ਕੋਲ ਲਾ ਕੇ ਪੰਜਾਬ ਸੇ ਆਪਣੇ ਸਟੇਟ ਸਰਕਾਰਾਂ ਦੀ ਗੱਲ ਪਾਤੇ ਮੰਡੀਕਰਨ ਕਾਨੂੰਨ ਜਿਹੜਾ ਜੀ, ਤੁਸੀਂ ਇਹਨੂੰ ਵੇਖੋ ਜੀ, ਇਹ ਖਰੜਾ ਤਿਆਰ ਕਰਕੇ ਭੇਜਦਾ ਜੀ, ਕੋਈ ਮੰਡੀ ਦਾ ਤੋੜਾਂਗੇ ਜੀ। ਇਹ ਵੇਖੋ ਨਿੱਕੀ ਜੀ ਮੰਗ ਹੈ, ਐਮਐਸਪੀ ਦੀ ਦੇ ਰਹੇ ਆ। ਕਿਸਾਨਾਂ ਦੀ ਮੰਗ ਕਿਹੜੀ ਕਿ ਵੱਡੀ ਆ ਵੀ ਜਿਹੜੀ ਜਿਹੜਾ ਜਾਂ ਦੇਸ਼ ਨੂੰ ਬਹੁਤ ਜ਼ਿਆਦਾ ਹੋਵੇ ਨਾ, ਮਤਲਬ ਵੀ ਨੁਕਸਾਨ ਕਰਦਾ ਹੋਵੇ। ਕਿਸਾਨ ਦੀ ਕੋਈ ਮੰਗ ਜਿਹੜੀ ਹੈ ਦੇਸ਼ ਨੂੰ ਤੋੜਨ ਵਾਲੀ ਨਹੀਂ, ਕਿ ਦੇਸ਼ ਨੂੰ ਨੁਕਸਾਨ ਪਹੁੰਚਾਉਣ ਵਾਲੀ, ਦੇਸ਼ ਦੀ ਆਰਥਿਕਤਾ ਨੂੰ ਤਾਂਹ ਚੁੱਕਣ ਵਾਲੀ ਆ, ਤੋਂ ਫਿਰ ਵੀ ਕਰਨ ਲਈ ਤਿਆਰ ਨਹੀਂ, ਕਿਉਂਕਿ ਉਹ ਅਡਾਨੀ ਅੰਬਾਨੀ ਹੱਥੀਂ ਚੜ੍ਹ ਚੁੱਕਾ ਆ। ਇਸ ਕਰਕੇ ਮੰਗਾਂ ਤੇ ਮੰਨਣੀਆਂ ਹੀ ਪੈਣਗੀਆਂ, ਅੱਜ ਨਹੀਂ ਤੇ ਕੱਲ੍ਹ। ਕਿਸਾਨ ਜਦੋਂ ਸੰਘਰਸ਼ ਤੇ ਆਉਂਦੇ ਆ, ਲੋਕ ਜਦੋਂ ਆਵਾਮ ਉੱਠਦਾ ਆ, ਤੁਹਾਨੂੰ ਪਤਾ ਵੀ ਸਾਰੇ ਕਿੱਡੀਆਂ ਵੱਡੀਆਂ ਕ੍ਰਾਂਤੀਆਂ ਆਉਂਦੀਆਂ ਨੇ, ਕਿੱਡੇ ਵੱਡੇ ਰਾਜ ਬਦਲੇ ਜਾਂਦੇ ਆ। ਇਸ ਕਰਕੇ ਮੋਦੀ ਨੂੰ ਇਹ ਗੱਲ ਮੰਨਣੀ ਹੀ ਪਊਗੀ।